ਊਨਾ ਮੁੱਖ ਮਾਰਗ ਤੇ ਸਵੇਰੇ ਤਕਰੀਬਨ 4 ਵਜੇ ਸ਼ਿਵਾਲਿਕ ਅਵੈਨਿਊ ਦੇ ਨਜ਼ਦੀਕ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਅੱਖੀਂ ਦੇਖਣ ਵਾਲਿਆਂ ਦੇ ਦੱਸਣ ਮੁਤਾਬਕ ਇੱਕ ਭਾਰੀ ਟਰਾਲਾ ਅਚਾਨਕ ਅੱਗੇ ਚੱਲਦੇ ਇੱਕ ਟਰੱਕ ਨਾਲ ਜਾ ਟਕਰਾਇਆ। ਦੱਸਿਆ ਜਾ ਰਿਹਾ ਹੈ ਕਿ ਟਰਾਲੇ ਦੇ ਡਰਾਈਵਰ ਨੂੰ ਨੀਂਦ ਆਉਣ ਕਰਕੇ ਇਹ ਹਾਦਸਾ ਵਾਪਰਿਆ। ਟਰੱਕ ਇਸ ਕਦਰ ਟਕਰਾਇਆ ਕਿ ਟਰਾਲੇ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ ਤੇ ਵਾਹਨ ਨੂੰ ਵੱਡਾ ਨੁਕਸਾਨ ਪਹੁੰਚਿਆ। ਜ਼ਖਮੀ ਟਰਾਲੇ ਦੇ ਚਾਲਕ ਨੂੰ ਅੱਗੇ ਚੱਲ ਰਹੇ ਟਰੱਕ ਦੇ ਚਾਲਕਾਂ ਵੱਲੋਂ ਹੀ ਬਾਹਰ ਕੱਢਿਆ ਗਿਆ ਅਤੇ ਤੁਰੰਤ ਸਥਾਨਕ ਹਸਪਤਾਲ ਪਹੁੰਚਾਇਆ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਪੁਲਿਸ ਨੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਹਾਦਸੇ ਸੰਬੰਧੀ ਲਾਜ਼ਮੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਾਮ ਮੇਰਾ ਰਾਮਪਾਲ ਜੀ।
ਇਹ ਕਿਆ ਐਕਸੀਡੈਂਟ ਕਿਆ ਹੋਇਆ ਜੀ? ਹਾਂ।
ਇਹ ਰੋਡ ਤੇ ਜਾ ਰਹੇ ਸੀ ਗੱਡੀਆਂ।
ਅੱਛਾ ਜੀ।
ਇਹ ਮੋਹਰੇ ਇੱਕ ਟਰੱਕ ਦਾ ਜਾਂ ਪਤਾ ਨਹੀਂ ਗੱਡੀ ਦੀ ਸੀ, ਨਹੀਂ ਪਤਾ ਕਿਹੜੀ ਸੀ ਉਹ। ਇਹ ਵਿੱਚ ਸਪੀਡ ਤੇ ਆ ਰਿਹਾ ਤਾ, ਇਹ ਵਿੱਚ ਵੱਜਿਆ ਤੇ ਉਹੀ ਟਰੱਕ ਵਾਲੇ, ਮੈਂ ਸੁਣਿਆ ਜੋ ਹੈ, ਉਹ ਚੱਕ ਕੇ ਲੈ ਗਏ ਉਹਨਾਂ ਨੂੰ, ਹਸਪਤਾਲ ਵਿੱਚ ਪਹੁੰਚਾਇਆ ਜੀ, ਨੰਗਲ ਦਾਖਲ ਕਰਾਇਆ ਇਹਨੂੰ।
ਠੀਕ।
ਇਹ ਹੈ।
ਇਹ ਮਤਲਬ ਇਹਦਾ ਕਾਰਨ ਕੀ ਮੰਨਿਆ ਜਾਂਦਾ?
ਕਾਰਨ ਇਹ ਵੀ ਹੁਣ ਇਹ ਓਵਰ ਸਪੀਡ ਤੇ ਜਾਂ ਨੀਂਦ ਦਾ ਸੁੱਤਾ ਪਤਾ ਜਾਂ ਝੋਕ ਲੱਗ ਗਈ ਤੇ ਇਸ ਕਰਕੇ ਵਿੱਚ ਵੱਜਿਆ ਇਹ।
ਠੀਕ।
ਬਾਕੀ
ਇਹ ਐਕਸੀਡੈਂਟ ਅੱਜ ਸਵੇਰੇ ਤਕਰੀਬਨ 4, 4:30 ਵਜੇ ਦੇ ਕਰੀਬ ਰਾਮਪੁਰ ਸਾਹਨੀ ਸ਼ਿਵਾਲਿਕ ਐਵਨਿਊ ਫੇਜ਼ 2 ਦੇ ਚੁਰਾਹੇ ਤੋਂ ਥੋੜ੍ਹਾ ਜਿਹਾ ਅੱਗੇ ਹੋਇਆ। ਔਰ ਦੱਸਿਆ ਜਾ ਰਿਹਾ ਕਿ ਅੱਗੇ ਇੱਕ ਟਰੱਕ ਜਾ ਰਿਹਾ ਸੀਗਾ ਤੇ ਪਿੱਛੋਂ ਦੀ ਇਹ ਟਰਾਲਾ ਬਹੁਤ ਤੇਜ਼ ਗਤੀ ਦੇ ਨਾਲ ਆਇਆ ਤੇ ਜਿਹੜੇ ਇੱਥੇ ਪ੍ਰਤੱਖਦਰਸ਼ੀ ਸੀਗੇ, ਉਹਨਾਂ ਦੇ ਅਨੁਸਾਰ ਡਰਾਈਵਰ ਨੂੰ ਲੱਗਦਾ ਨੀਂਦ ਆ ਗਈ ਸੀਗੀ ਤੇ ਉਹਦੇ ਝਪਕੀ ਆਉਣ ਕਰਕੇ ਇਹ ਜਿਹੜਾ ਟਰਾਲਾ ਸਿੱਧਾ ਪਿੱਛੇ ਟਰੱਕ ਦੇ ਵਿੱਚ ਵੱਜਿਆ ਤੇ ਉਹ ਟਰੱਕ ਵਾਲੇ ਡਰਾਈਵਰ ਹੀ ਇਹਨੂੰ ਬੰਦਿਆਂ ਨੂੰ ਕੱਢ ਕੇ ਵਿੱਚੋਂ ਸਿਵਲ ਹਸਪਤਾਲ ਉਹਨਾਂ ਨੇ ਇਲਾਜ ਵਾਸਤੇ ਭਰਤੀ ਕਰਾਇਆ ਤੇ ਅੱਗੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਅਗਲੀ ਕਾਰਵਾਈ ਹੁਣ ਪੁਲਿਸ ਆਪਣੀ ਤਫਤੀਸ਼ ਕਰਕੇ ਕਰੇਗੀ। ਧੰਨਵਾਦ।
ਊਨਾ ਮੁੱਖ ਮਾਰਗ ਤੇ ਸਵੇਰੇ ਤਕਰੀਬਨ 4 ਵਜੇ ਸ਼ਿਵਾਲਿਕ ਅਵੈਨਿਊ ਦੇ ਨਜ਼ਦੀਕ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਅੱਖੀਂ ਦੇਖਣ ਵਾਲਿਆਂ ਦੇ ਦੱਸਣ ਮੁਤਾਬਕ ਇੱਕ ਭਾਰੀ ਟਰਾਲਾ ਅਚਾਨਕ ਅੱਗੇ ਚੱਲਦੇ ਇੱਕ ਟਰੱਕ ਨਾਲ ਜਾ ਟਕਰਾਇਆ। ਦੱਸਿਆ ਜਾ ਰਿਹਾ ਹੈ ਕਿ ਟਰਾਲੇ ਦੇ ਡਰਾਈਵਰ ਨੂੰ ਨੀਂਦ ਆਉਣ ਕਰਕੇ ਇਹ ਹਾਦਸਾ ਵਾਪਰਿਆ। ਟਰੱਕ ਇਸ ਕਦਰ ਟਕਰਾਇਆ ਕਿ ਟਰਾਲੇ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚਕਨਾਚੂਰ ਹੋ ਗਿਆ ਤੇ ਵਾਹਨ ਨੂੰ ਵੱਡਾ ਨੁਕਸਾਨ ਪਹੁੰਚਿਆ। ਜ਼ਖਮੀ ਟਰਾਲੇ ਦੇ ਚਾਲਕ ਨੂੰ ਅੱਗੇ ਚੱਲ ਰਹੇ ਟਰੱਕ ਦੇ ਚਾਲਕਾਂ ਵੱਲੋਂ ਹੀ ਬਾਹਰ ਕੱਢਿਆ ਗਿਆ ਅਤੇ ਤੁਰੰਤ ਸਥਾਨਕ ਹਸਪਤਾਲ ਪਹੁੰਚਾਇਆ ਗਿਆ। ਘਟਨਾ ਦੀ ਜਾਣਕਾਰੀ ਮਿਲਦਿਆਂ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ। ਪੁਲਿਸ ਨੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਹਾਦਸੇ ਸੰਬੰਧੀ ਲਾਜ਼ਮੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਨਾਮ ਮੇਰਾ ਰਾਮਪਾਲ ਜੀ।
ਇਹ ਕਿਆ ਐਕਸੀਡੈਂਟ ਕਿਆ ਹੋਇਆ ਜੀ? ਹਾਂ।
ਇਹ ਰੋਡ ਤੇ ਜਾ ਰਹੇ ਸੀ ਗੱਡੀਆਂ।
ਅੱਛਾ ਜੀ।
ਇਹ ਮੋਹਰੇ ਇੱਕ ਟਰੱਕ ਦਾ ਜਾਂ ਪਤਾ ਨਹੀਂ ਗੱਡੀ ਦੀ ਸੀ, ਨਹੀਂ ਪਤਾ ਕਿਹੜੀ ਸੀ ਉਹ। ਤੇ ਇਹ ਵਿੱਚ ਸਪੀਡ ਤੇ ਆ ਰਿਹਾ ਤਾ, ਇਹ ਵਿੱਚ ਵੱਜਿਆ ਤੇ ਉਹੀ ਟਰੱਕ ਵਾਲੇ ਮੈਂ ਸੁਣਿਆ ਜੋ ਹੈ ਉਹ ਚੱਕ ਕੇ ਲੈ ਗਏ, ਉਹਨਾਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਜੀ, ਨੰਗਲ ਦਾਖਲ ਕਰਾਇਆ ਇਹਨੂੰ।
ਠੀਕ।
ਇਹ ਹੈ।
ਇਹ ਮਤਲਬ ਇਹਦਾ ਕਾਰਨ ਕੀ ਮੰਨਿਆ ਜਾਂਦਾ?
ਕਾਰਨ ਇਹ ਵੀ ਹੁਣ ਇਹ ਓਵਰ ਸਪੀਡ ਤੇ ਜਾਂ ਨੀਂਦ ਦਾ ਸੁੱਤਾ ਪਤਾ ਜਾਂ ਝੋਕ ਲੱਗ ਗਈ ਤੇ ਇਸ ਕਰਕੇ ਵਿੱਚ ਵੱਜਿਆ ਇਹ।
ਠੀਕ।
ਬਾਕੀ
ਇਹ ਐਕਸੀਡੈਂਟ ਅੱਜ ਸਵੇਰੇ ਤਕਰੀਬਨ 4, 4:30 ਵਜੇ ਦੇ ਕਰੀਬ ਰਾਮਪੁਰ ਸਾਹਨੀ ਸ਼ਿਵਾਲਿਕ ਐਵਨਿਊ ਫੇਜ਼ 2 ਦੇ ਚੌਰਾਹੇ ਤੋਂ ਥੋੜ੍ਹਾ ਜਿਹਾ ਅੱਗੇ ਹੋਇਆ। ਔਰ ਦੱਸਿਆ ਜਾ ਰਿਹਾ ਕਿ ਅੱਗੇ ਇੱਕ ਟਰੱਕ ਜਾ ਰਿਹਾ ਸੀਗਾ ਤੇ ਪਿੱਛੋਂ ਦੀ ਇਹ ਟਰਾਲਾ ਬਹੁਤ ਤੇਜ਼ ਗਤੀ ਦੇ ਨਾਲ ਆਇਆ ਤੇ ਜਿਹੜੇ ਇੱਥੇ ਪ੍ਰਤੱਖਦਰਸ਼ੀ ਸੀਗੇ, ਉਹਨਾਂ ਦੇ ਅਨੁਸਾਰ ਡਰਾਈਵਰ ਨੂੰ ਲੱਗਦਾ ਨੀਂਦ ਆ ਗਈ ਸੀਗੀ ਤੇ ਉਹਦੇ ਝਪਕੀ ਆਉਣ ਕਰਕੇ ਇਹ ਜਿਹੜਾ ਟਰਾਲਾ ਸਿੱਧਾ ਪਿੱਛੇ ਟਰੱਕ ਦੇ ਵਿੱਚ ਵੱਜਿਆ ਤੇ ਉਹ ਟਰੱਕ ਵਾਲੇ ਡਰਾਈਵਰ ਹੀ ਇਹਨੂੰ ਬੰਦਿਆਂ ਨੂੰ ਕੱਢ ਕੇ ਵਿੱਚੋਂ ਸਿਵਲ ਹਸਪਤਾਲ ਉਹਨਾਂ ਨੇ ਇਲਾਜ ਵਾਸਤੇ ਭਰਤੀ ਕਰਾਇਆ ਤੇ ਅੱਗੇ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ ਤੇ ਅਗਲੀ ਕਾਰਵਾਈ ਹੁਣ ਪੁਲਿਸ ਆਪਣੀ ਤਫਤੀਸ਼ ਕਰਕੇ ਕਰੇਗੀ। ਧੰਨਵਾਦ।